ਸਤਿ ਸ੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ ਗੁਰਵਿੰਦਰ ਵਾਲਿਆਂ ਵਾਲੀ। ਸਾਥੀਓ, ਅੱਜ ਅਸੀਂ ਪਹੁੰਚੇ ਹਾਂ ਬਠਿੰਡੇ ਜ਼ਿਲ੍ਹੇ ਦੇ ਪਿੰਡ ਗਹਿਰੀ ਭਾਗੀ ਵਿੱਚ। ਜਿਵੇਂ ਕਿ ਪੰਜਾਬ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਲੋਕ ਨਾਇਕ ਹੋਏ ਨੇ, ਜੱਗਾ ਡਾਕੂ, ਜਿਉਣਾ ਮੌੜ, ਸੁੱਚਾ ਸੂਰਮਾ। ਸੁੱਚਾ ਸੂਰਮਾ ਜੋ ਸਮਾਂ ਪਿੰਡ ਦਾ ਜੰਮਪਲ ਸੀ, ਜਿਹਤੇ ਵੱਖ-ਵੱਖ ਪੰਜਾਬੀ ਫਿਲਮਾਂ, ਪੰਜਾਬੀ ਕਲਾਕਾਰਾਂ ਨੇ ਕੰਮ ਕੀਤਾ ਹੈ। ਉਸ ਪਿੰਡ ਦੇ ਵਿੱਚ ਉਸਨੇ ਆਪਣੇ ਪੱਗ ਵੱਟ ਦੋਸਤ ਘੁੱਕਰ ਦਾ ਕਤਲ ਕੀਤਾ ਸੀ, ਕਿਉਂਕਿ ਉਸਨੇ ਉਸਦੀ ਭਰਜਾਈ ਬਲਬੀਰੋ ਤੇ ਮੈਲੀ ਅੱਖ ਰੱਖੀ। ਪਰ ਜਿੰਨੀਆਂ ਵੀ ਫਿਲਮਾਂ ਬਣੀਆਂ, ਜਿੰਨੇ ਵੀ ਗਾਣੇ ਜਾਂ ਕੁਛ ਵੀ ਬਣਿਆ, ਉਹਦੇ ਬਾਰੇ ਸਮਾਂ ਪਿੰਡ ਬਾਰੇ ਤਾਂ ਸਾਨੂੰ ਜਾਣਕਾਰੀ ਮਿਲ ਜਾਂਦੀ ਹੈ, ਪਰ ਛੋਟੇ ਹੁੰਦਿਆਂ ਸੁੱਚਾ ਸੂਰਮਾ ਆਪਣੇ ਪਿੰਡ ਨਾਨਕੇ ਪਲਿਆ, ਇੱਥੇ ਹੀ ਰਿਹਾ, ਤਾਂ ਕਰਕੇ ਉਹ ਇੱਥੋਂ ਹੀ ਉਹਨੂੰ ਭਲਵਾਨੀ ਦਾ ਸ਼ੌਂਕ ਪਿਆ, ਘੁਲਣ ਦਾ ਸ਼ੌਂਕ ਪਿਆ, ਇੱਥੇ ਹੀ ਉਹ ਘੁਲਦਾ ਰਿਹਾ ਸੀ। ਅਖੀਰ ਦੇ ਵਿੱਚ ਜਿਹੜਾ ਆਖਰੀ ਪਾਰਟ ਉਹਨਾਂ ਦਾ ਹੋਇਆ ਕਿ ਜਦੋਂ ਉਹਨੇ ਘੁੱਕਰ ਦੇ ਕੇਸ ਦੇ ਵਿੱਚੋਂ, ਬਲਬੀਰੋ ਦੇ ਕੇਸ ਚੋਂ ਬਰੀ ਹੋ ਜਾਂਦਾ ਹੈ, ਪਿੰਡ ਆ ਕੇ ਰਹਿਣ ਲੱਗ ਜਾਂਦਾ ਹੈ ਆਪਣੇ, ਤਾਂ ਉਸ ਨੂੰ ਇੱਥੇ ਉਸਦੇ ਮਾਮੇ ਦੀ ਨੂੰਹ ਦੇ ਕਿਸੇ ਨਾਲ ਨਜਾਇਜ਼ ਸੰਬੰਧ ਹੋਣ ਦੇ ਨਾਂ ਤੇ, ਗੱਜਣ ਸਿੰਘ ਦੇ ਨਾਂ ਦੇ ਕੋਈ ਨਜਾਇਜ਼ ਸੰਬੰਧ ਸੀ, ਜੋ ਕਿ ਜਾਣਕਾਰੀ ਅਸੀਂ ਇੱਥੋਂ ਦੇ ਪਤਵੰਤਿਆਂ ਕੋਲੋਂ, ਪੁਰਾਣੇ ਜਾਣਕਾਰ ਲੋਕਾਂ ਕੋਲੋਂ ਲਈ ਹੈ। ਉਹਦੇ ਨਾਲ ਨਜਾਇਜ਼ ਸੰਬੰਧ ਹੋਣ ਦੇ ਚੱਕਰ ਦੇ ਵਿੱਚ ਉਸ ਨੂੰ ਉਸਦੇ ਮਾਮੇ ਦਾ ਪੋਤਾ ਇੱਥੇ ਬੁਲਾਉਂਦਾ ਹੈ। ਇੱਥੇ ਬੁਲਾਉਣ ਤੋਂ ਬਾਅਦ ਗੱਜਣ ਦੇ ਕਤਲ ਦੇ ਵਿੱਚ ਸੁੱਚਾ ਸਿੰਘ ਸਮਾਂ ਨੂੰ ਫਾਂਸੀ ਦਿੱਤੀ ਜਾਂਦੀ ਹੈ। ਆਹ ਜੋ ਦਰਵਾਜ਼ਾ ਤੁਹਾਨੂੰ ਮੈਂ ਦਿਖਾਉਣ ਲੱਗਿਆ, ਇਹ ਦਰਵਾਜ਼ੇ ਬਾਰੇ ਇੱਥੋਂ ਦੇ ਵਸਨੀਕ ਪੁਰਾਣੇ ਬਜ਼ੁਰਗ ਜੋ ਜਾਣਕਾਰੀ ਦਿੰਦੇ ਨੇ, ਕਹਿੰਦੇ ਨੇ ਜਦੋਂ ਸੁੱਚਾ ਸਿੰਘ ਸਮਾਂ ਨੂੰ ਫਾਂਸੀ ਦਿੱਤੀ ਜਾਂਦੀ ਹੈ ਤਾਂ ਉਸ ਟਾਈਮ ਇਸ ਦਰਵਾਜ਼ੇ ਦੀ ਛੱਤ ਪੈ ਰਹੀ ਸੀ। ਸੋ ਤੁਹਾਨੂੰ ਅਸੀਂ ਪ੍ਰੋਪਰ ਜਾਣਕਾਰੀ ਇੱਥੇ ਬੈਠੇ ਵੱਖ-ਵੱਖ ਬਜ਼ੁਰਗ ਜੋ ਪੁਰਾਣੀ ਉਮਰ ਦੇ, ਜਿਨ੍ਹਾਂ ਨੇ ਆਪਣੇ ਪੁਰਾਣੇ ਬਜ਼ੁਰਗਾਂ ਕੋਲੋਂ ਇਹ ਗੱਲ ਸੁਣੀ ਵੀ ਹੈ, ਲਗਭਗ 1917-18 ਦੀ ਇਹ ਗੱਲ ਦੱਸਦੇ ਨੇ, ਅੱਜ ਤੋਂ ਤਕਰੀਬਨ 108-9 ਸਾਲ ਪੁਰਾਣੀ, ਜੋ ਇੱਥੋਂ ਦੇ ਬਜ਼ੁਰਗਾਂ ਦੇ ਦੱਸਣ ਦੇ ਮੁਤਾਬਕ। ਸੋ ਅਸੀਂ ਤੁਹਾਨੂੰ ਇੱਕ ਬਜ਼ੁਰਗ ਜੋ ਇਸ ਬਾਰੇ ਜਾਣਕਾਰੀ ਰੱਖਦਾ ਹੈ, ਉਹਦੇ ਨਾਲ ਥੋੜ੍ਹੀ ਗੱਲਬਾਤ ਕਰਾਉਂਦੇ ਹਾਂ। ਹਾਂਜੀ ਬਾਬਾ ਜੀ।
ਇਹ ਸੁੱਚਾ ਸਿੰਘ ਇੱਥੇ ਬਾਅਦ ਦੇ ਵਿੱਚ ਆਉਂਦਾ ਹੈਗਾ ਆਪਾਂ ਮਤਲਬ ਕਿ ਉਹਦੇ ਕਤਲ ਤੋਂ ਬਾਅਦ?
ਹਾਂਜੀ।
ਅੱਛਾ।
ਸੁਭਾਅ ਵਾਲੇ ਕਤਲਾਂ ਤੋਂ ਬਾਅਦ ਆਉਂਦਾ।
ਅੱਛਾ ਜੀ।
ਧੌਣ ਤਾਂਹ ਚੱਕ ਕੇ ਰੱਖ ਮਾੜੀ।
ਸਿੰਘ।
ਹਾਂਜੀ।
ਤੇ ਜਿਹੜਾ
ਹਾਂਜੀ।
ਹੋ ਜਾ ਮਾੜਾ ਨੇੜੇ ਹੋ ਜਾ।
ਉਹਦੇ ਰਾਜ ਕੌਰ ਨਾਲ ਸੰਬੰਧ ਸੀ।
ਬਾਈ।
ਹਾਂਜੀ।
ਰਾਜ ਕੌਰ ਦੇ ਨਾਲ ਸੰਬੰਧ ਹੋਣ ਦੇ ਕਾਰਨ
ਹਾਂਜੀ।
ਤੇ ਉਹਨਾਂ ਦੀ ਰਿਸ਼ਤੇਦਾਰੀ ਦੇ ਵਿੱਚੋਂ ਸੀਗੀ ਰਾਜ ਕੌਰ। ਤੇ ਉਹਦੇ ਭਤੀਜੇ ਨੇ ਕਿ ਜਿਹੜਾ ਕਿ ਬਸੰਤ ਸਿੰਘ ਸੀ ਉਹਦਾ ਨਾਂ।
ਹਾਂਜੀ। ਹਾਂਜੀ।
ਤੇ ਉਹਨੇ ਆਪਣਾ ਉਹਨੂੰ ਕਹਿ ਕੇ ਵੀ ਇਹ ਸਾਡੇ ਉੱਤੇ ਬਹੁਤ ਇੱਕ
ਉੱਚੀ ਬੋਲ ਮਾੜਾ ਜਿਹਾ।
ਆਪਣਾ ਬਦਨਾਮੀ ਵਾਲਾ ਗੱਲ ਹੈ, ਤੇ ਤੂੰ ਇਹਨੂੰ
ਹਾਂਜੀ।
ਮਾਰ ਦੇ।
ਠੀਕ ਹੈ ਜੀ।
ਤਾਂ ਪਹਿਲਾਂ ਤਾਂ ਉਹਨੇ ਕਿਹਾ ਵੀ ਤੂੰ ਇਹ ਕੰਮ ਕਰ ਦੇਵੇਂ ਤਾਂ ਮੈਂ ਤੈਨੂੰ ਛੁਡਾ ਦੂੰਗਾ।
ਹਾਂਜੀ।
ਪਰ ਉਹ ਕਮਜ਼ੋਰ ਸੀ ਦਿਲ ਦਾ, ਉਹਨੇ ਨਹੀਂ ਹਾਂ ਨਹੀਂ ਕਹੀ। ਉਹ ਕਹਿੰਦਾ ਵੀ ਮੇਰਾ ਕੰਮ ਕਰਨ ਵਾਲਾ ਨਹੀਂ।
ਹਾਂਜੀ।
ਸੁੱਚੇ ਨੇ ਬਹੁਤ ਕਿਹਾ ਸੀਗਾ ਵੀ ਮੈਂ ਅੱਗੇ ਮਸਾਂ ਖਹਿੜਾ ਛੁਡਾ ਕੇ ਆਇਆ।
ਹਾਂਜੀ। ਹਾਂਜੀ।
ਤੇ ਤੂੰ ਮੈਨੂੰ ਇਸ ਪਾਸੇ ਨਾ ਵਾੜ।
ਹਾਂਜੀ।
ਤੇ ਪਰ ਨਹੀਂ, ਉਹਨੇ ਜ਼ੋਰ ਪਾ ਕੇ ਤੇ ਉਹ ਤੋਂ ਤੇ ਦੋਨੇ ਖੇਤ ਹਾੜ੍ਹੀ ਵੱਢਦੇ ਸੀ, ਛੋਲੇ ਵੱਢ ਰਹੇ ਸੀ।
ਅੱਛਾ ਜੀ।
ਤੇ ਇਹ ਇੱਥੋਂ ਤੁਰਿਆ, ਕਿਲੋਮੀਟਰ ਬਾਅਦ ਹੈ।
ਹਾਂਜੀ।
ਸੜਕ ਦੇ ਪਹਿਲੇ ਪਾਸੇ ਦੀ ਹੋ ਕੇ।
ਹਾਂਜੀ।
ਵਾਹਣ ਉਰਲੇ ਪਾਸੇ ਸੀ।
ਹਾਂਜੀ।
ਛੋਲੇ ਵੱਢਦੇ ਸੀ, ਇਹ ਪਹਿਲੇ ਪਾਸੇ ਦੀ ਹੋ ਕੇ।
ਅੱਛਾ ਜੀ।
ਵੀ ਉਹਨੂੰ ਪਤਾ ਨਾ ਲੱਗੇ।
ਹਾਂਜੀ।
ਸੜਕ ਦੇ ਮਲ੍ਹਿਆਂ ਦੇ ਓਹਲੇ ਓਹਲੇ ਦੀ ਹੋ ਕੇ।
ਹਾਂਜੀ।
ਤੇ ਜਾ ਵੜਿਆ।
ਹਾਂਜੀ।
ਤੇ ਦੂਰੋਂ ਪਤਾ ਲੱਗ ਗਿਆ ਵੀ ਉਹ ਤਾਂ ਆ ਗਿਆ।
ਹਾਂਜੀ।
ਭੱਜਦਾ ਸੀਗਾ।
ਹਾਂਜੀ।
ਕੋਲੇ ਇੱਕ ਉਹਦਾ ਛੋਟਾ ਮੁੰਡਾ ਸੀਗਾ।
ਹਾਂਜੀ।
ਉਹਦਾ ਨਾਂ ਹੁਣ ਮੇਰੇ ਖਿਆਲ ਨਹੀਂ ਆਉਂਦਾ।
ਹਾਂਜੀ।
ਛੋਟਾ ਮੁੰਡਾ ਸੀਗਾ ਤੇ ਦੋਨੇ ਜੀ ਆਪ ਸੀ।
ਹਾਂਜੀ।
ਤੇ ਜਦੋਂ ਸਾਹਮਣੇ ਹੋਇਆ ਤੇ ਉਹ ਉਹਦੇ ਜਿਹੜੀ ਘਰ ਵਾਲੀ ਸੀ, ਉਦੋਂ ਤਾਂ ਰੱਖ ਉਹ ਜ਼ਰੂਰ ਨਾਲ ਸੀ।
ਹਾਂਜੀ।
ਉਹ ਆਂਹਦੀ ਕਿ ਐਂ ਲੱਗਦਾ ਜਿਵੇਂ ਸੁੱਚਾ ਆਉਂਦਾ। ਤੇ ਪਤਾ ਨਹੀਂ ਸੁੱਚਾ ਨਹੀਂ ਹੈ, ਆਪਣੀ ਰਿਸ਼ਤੇਦਾਰੀ ਚੋਂ ਜਿਹੜਾ ਫਲਾਣਾ ਨੌਕਰ ਹੈ ਨਾ, ਉਹ ਆ। ਤੇ ਜਦੋਂ ਕੋਲੇ ਆ ਗਿਆ, ਫਿਰ ਪਤਾ ਲੱਗਿਆ। ਤੇ ਭੱਜਣ ਦੀ ਕੋਸ਼ਿਸ਼ ਜੀ ਕੀਤੀ, ਭੱਜਣ ਨਹੀਂ ਦਿੱਤਾ, ਉਹ ਛੋਲਿਆਂ ਦਾ ਰੁੱਗਾ ਹੱਥ 'ਚ ਹੀ ਰਹਿ ਗਿਆ। ਉਹ ਮੁੰਡੇ ਨੂੰ ਉਹਨੇ ਕਹਿ ਕੇ ਦਬੰਨਤਾ ਵੀ ਤੂੰ ਉੱਡ ਜਾ, ਤੇ ਨੇੜੇ ਹੀ ਬਾਰਾਂ ਮਾਸੀਆਂ ਦੀ ਕੋਠੀਆਂ ਸੀਗੀਆਂ।
ਹਾਂਜੀ।
ਵੀ ਤੂੰ ਉੱਥੇ ਜਾ ਕੇ
ਹਾਂਜੀ।
ਇਹ ਹੋਵੇ ਨਾ ਕਿਤੇ ਤੇਰਾ ਨਾ ਕਤਲ ਹੋ ਜਾਵੇ।
ਹਾਂਜੀ।
ਉਹ ਤਾਂ ਉੱਥੇ ਆ ਗਿਆ ਤੇ ਦੋਨਾਂ ਨੂੰ ਉੱਥੇ ਮਾਰ ਕੇ
ਹਾਂਜੀ। ਹਾਂਜੀ।
ਸੁੱਟਿਆ ਆ।
ਹਾਂਜੀ।
ਤੇ ਆਪ ਇੱਧਰੋਂ ਚਾਲੇ ਪੈ ਗਿਆ ਸਮੀਰ ਨੂੰ।
ਹਾਂਜੀ।
ਪਿੰਡ ਬਿਜਲੀ ਹੋ ਕੇ ਪਾਣੀ ਧਾਣੀ ਪੀ ਕੇ ਇੱਥੋਂ ਇੱਧਰੋਂ ਉੱਠ ਗਿਆ।
ਹਾਂਜੀ।
ਰਾਹ ਦੇ ਵਿੱਚ ਸੌਣ ਸੌਣ ਬੁੜਾ ਸੀਗਾ ਸਾਡੇ ਘਰਾਂ ਚੋਂ, ਉਹ ਉੱਠ ਲਈ ਆਉਂਦਾ ਸੀ ਉੱਧਰੋਂ ਸਮੀਰੋਂ ਗਹਿਰੀ ਨੂੰ ਆ ਰਿਹਾ ਸੀ।
ਹਾਂਜੀ।
ਉਹ ਤੋਂ ਉੱਠ ਫੜ ਕੇ ਕਹਿੰਦਾ ਉੱਠ ਬਾ।
ਹਾਂਜੀ।
ਉਹਦੇ ਤੇ ਉਹਦੇ ਤੇ ਦੋਨੇ ਜਣੇ ਚੜ੍ਹ ਕੇ ਤੇ ਸਮੀਰ ਨੂੰ ਲੈ ਗਿਆ।
ਹਾਂਜੀ।
ਸਮੀਰ ਦੇ ਉਰਲੇ ਪਾਸੇ ਆਪ ਉਤਰ ਕੇ ਤੇ ਉਹਨੂੰ ਵਾਪਸ ਮੋੜਤਾ।
ਹਾਂਜੀ।
ਤੇ ਉੱਥੋਂ ਨਹੀਂ ਪਤਾ ਫਿਰ ਕਿੱਧਰ ਨੂੰ ਉੱਠ ਗਿਆ।
ਅੱਛਾ ਜੀ।
ਅਸਲ ਗੱਲ ਤਾਂ ਇੰਨੀ ਕੋਈ ਹੈ, ਉਹ ਇਹਨੂੰ ਚਿੱਠੀਆਂ ਵਾਲਿਆਂ ਨੇ ਬਹੁਤ ਵਧਾਇਆ ਘਟਾਇਆ ਜਾਂ ਬਹੁਤ ਕੁਛ ਹੋ ਜਾਂਦਾ ਹੈ।
ਠੀਕ ਹੈ ਜੀ।
ਪਿੰਡ ਦਾ ਨਾਂ ਨਹੀਂ ਤੁਸੀਂ ਵਿੱਚ।
ਹੈ ਜੀ।
ਨਾਨਕੇ ਪਿੰਡ ਦਾ।
ਹਾਂ, ਉਹਦਾ ਨਾਮ ਨਹੀਂ ਸੀ।
ਹਾਂਜੀ।
ਪਤਾ ਹੀ ਹੈ, ਉਹਦਾ ਨਾਮ ਨਹੀਂ ਸੀ ਨਾ।
ਹਾਂਜੀ ਹਾਂਜੀ।
ਉਹ ਤਾਂ ਇਹਨੂੰ ਪਤਾ।
ਇਹਦੇ ਪਰੇ।